ਇੱਕ ਬੇਨਤੀ, ਇੱਕ ਬੇਨਤੀ ਕਰ ਸਕਦੇ, ਇੱਕ ਬੇਨਤੀ ਕਰ ਅਸੀਂ ਇੱਕ ਤਾਂ ਜਿਹੜਾ ਕੱਲ੍ਹ ਕੁੱਤੇ ਫੇਸ ਕਰ ਲਿਆ, ਉਹਦੀ ਕੋਸ਼ਿਸ਼ ਬਾਕੀ ਹੈ, ਅਸੀਂ ਉਹ ਗੱਲ ਨਹੀਂ ਲੈ ਕੇ ਆਏ। ਅਸੀਂ ਲੈ ਕੇ ਆਏ ਕਿ ਲਗਾਤਾਰ ਜਿਹੜਾ ਉਰੇ ਕੁੱਤਾ ਕੱਲ੍ਹ ਸਿਰ ਲੈ ਕੇ ਗਿਆ, ਵੱਖਰੀ ਗੱਲ ਹੈ, ਪਰ ਕੁੱਤੇ ਵਾਰਡਾਂ 'ਚ ਫਿਰਦੇ ਨੇ, ਚੱਲਦੀ ਸਰਜਰੀ ਨੂੰ ਲਾਈਟ ਚਲੀ ਜਾਂਦੀ ਹੈ।
ਕੁਲਵਿੰਦਰ, ਮਾੜਾ ਫੋਨ ਪਿੱਛੇ ਕਰ ਲੈ ਵੇ,
ਠੀਕ ਹੈ ਜੀ, ਦਵਾਈਆਂ ਦਾ ਮਾੜਾ ਹੀ ਹਾਲ ਹੈ, ਤੇ ਬਾਹਲੀ ਵਧੀਆ ਜੀ ਅਸੀਂ ਆਪਾਂ ਗੱਲ ਕਰਦੇ ਹਾਂ।
ਥੋੜਾ ਪਿੱਛੇ ਕਰੋ।
ਸਿਹਤ ਮੰਤਰੀ ਦਾ ਸ਼ਹਿਰ ਹੈ, ਉਹਦੀ ਜ਼ਿੰਮੇਵਾਰ ਬਣਦੀ ਹੈ। ਸਾਡੀ ਬੇਨਤੀ ਹੈ ਕਿ ਸਿਰਫ ਇੱਕ ਇੱਕ ਘਟਨਾ ਨੂੰ ਰੱਖ ਕੇ ਉਹ ਗੱਲ ਹੈ ਵੀ ਧਾਰਾ ਤਹਿਤ ਕੇਸ ਦਰਜ ਹੋਇਆ, ਸਾਰੇ ਨਿਜ਼ਾਮ ਨੂੰ ਬਖੂਬੀ ਜਾਂ ਪ੍ਰਬੰਧ ਠੀਕ ਕਰਨ ਦੀ ਕੋਸ਼ਿਸ਼ ਕਰਨ ਜੀ, ਅਸੀਂ ਤੁਹਾਡੀ ਉਮੀਦ ਰੱਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਇੱਕ ਬਾਈਟ ਦਿਓ ਜੀ। ਇੱਕ ਮਿੰਟ।
ਇਹ ਡਾਇਰੀਆ ਆਪਣੇ ਸ਼ਹਿਰ ਡਾਇਰੀਆ ਫੈਲਿਆ ਸੀ ਤੇ ਚਾਰ ਮੌਤਾਂ ਅਲੀਪੁਰ ਤੋਂ ਹੋਈਆਂ। ਜਿਹੜਾ ਸਿਹਤ ਮੰਤਰੀ ਜਦੋਂ ਲੋਕਾਂ ਦੇ ਘਰੇ ਗਿਆ, ਜਿਹਦੇ ਕਰਕੇ ਮੌਤ ਹੋਈ ਹੈ, ਤਾਂ ਉਹ ਗੁਲਾਬੀ ਰੰਗ ਦੀ ਕਮੀਜ਼ ਪਾ ਕੇ ਗਿਆ। ਮੁੱਦਾ ਉਹਦੇ ਗੁਲਾਬੀ ਰੰਗ ਦੀ ਕਮੀਜ਼ ਪਾਉਣ ਦਾ ਨਹੀਂ ਹੈ, ਮੁੱਦਾ ਸਿਹਤ ਮੰਤਰੀ ਦੀ ਮਾਨਸਿਕਤਾ ਦਾ ਹੈ ਕਿ ਪੰਜਾਬ ਦੇ ਵਿੱਚ ਜਾਂ ਜਿਹੜੇ ਸੱਭਿਆਚਾਰ 'ਤੇ ਰਹਿੰਦੇ ਆ, ਜੇ ਕੋਈ ਮੌਤ ਹੋ ਜਾਂਦੀ ਹੈ, ਅਸੀਂ ਫਿੱਕੇ ਕੱਪੜੇ ਪਾ ਕੇ ਜਾਂਦੇ ਹਾਂ। ਜਿਹੜੇ ਸਿਹਤ ਮੰਤਰੀ ਨੂੰ ਇੰਨਾ ਵੀ ਨਹੀਂ ਸਮਝ ਆਇਆ ਕਿ ਭਾਈ ਚਾਰ ਚਾਰ ਮੌਤਾਂ ਹੋ ਜਾਂਦੀਆਂ ਤੇਰੇ ਸ਼ਹਿਰ ਦੇ ਵਿੱਚ, ਚੱਲਦੀ ਸਰਜਰੀ ਤੋਂ ਲਾਈਟ ਚਲੀ ਜਾਂਦੀ ਹੈ, ਕਿਹੜੇ ਤੁਹਾਡੇ ਹਸਪਤਾਲ ਦੇ ਡਾਕਟਰ ਝਿਕਾੜਾ ਮਾਰਦੇ ਨੇ ਕਿ ਜੇ ਭਾਈ ਅੱਗੇ ਤੋਂ ਕੋਈ ਕਿਸੇ ਮਰੀਜ਼ ਦੀ ਜਾਂਚ ਨਹੀਂ ਤਾਂ ਮੈਂ ਜ਼ਿੰਮੇਵਾਰ ਨਹੀਂ ਹੈ। ਉਹ ਪਤਾ ਨਹੀਂ ਉਹਦੇ ਉਸ ਡਾਕਟਰ ਦੀ ਕਿਹੜੀ ਬਾਂਹ ਮਰੋੜੇ, ਮੁੜ ਕੇ ਚੁੱਪ ਹੀ ਕਰਾਤਾ। ਕੱਲ੍ਹ ਚਲੋ ਉਹਦਾ ਆਈ ਆਈ ਪੀ ਦੇ ਤਹਿਤ ਪਰਚਾ ਦਰਜ ਹੋਇਆ, ਪੁਲਿਸ ਦਾ ਕੰਮ ਸੀ ਇਨਵੈਸਟੀਗੇਟ ਕਰ ਲਿਆ, ਨਹੀਂ ਕਰਾ, ਪੁਲਿਸ ਸਾਹਿਬ ਦੱਸਦੇ ਨੇ ਪ੍ਰੈਸ ਕਾਨਫਰੰਸ ਜ਼ਰੂਰ ਹੋਊਗੀ। ਪਰ ਗੱਲ ਇਹ ਹੈ ਕਿ ਕੁੱਤੇ ਉਹਦੇ ਤੁਰੇ ਫਿਰਦੇ ਨੇ, ਆਪਾਂ ਸਾਰੇ ਇਨਸਾਨ ਆ। ਮੈਂ ਆਪਣੇ ਜੇ ਘਰੇ ਦੱਸਿਆ ਨਾ, ਮੈਂ ਆਪਣੇ ਘਰੇ ਦੱਸਿਆ ਮੇਰੀ ਵਾਈਫ ਨੂੰ, ਮੈਂ ਕਿਹਾ ਆਹ ਘਟਨਾ ਹੋਈ ਹੈ, ਉਹਦੀ ਜਦੇ ਤਰਾਹ ਨਿਕਲ ਗਈ। ਉਹ ਸੁਣ ਕੇ ਬੜਾ ਬੁਰਾ ਲੱਗਦਾ ਹੈ ਕਿ ਛੋਟੇ ਨਵਜੰਮੇ ਬੱਚੇ ਦਾ ਸਿਰ ਕੁੱਤਾ ਮੂੰਹ 'ਚ ਲੈ ਕੇ ਘੁੰਮਦਾ ਹੋਵੇ, ਤਾਂ ਉਹ ਸਿਹਤ ਜਿਹੜਾ ਸਿਹਤ ਮਾਡਲ ਆ ਸਰਕਾਰ ਦਾ, ਜਾਂ ਦਿੱਲੀ ਫੇਲ ਹੋਇਆ, ਜਿਹੜੇ ਲੀਪਾ ਪੋਚੀ ਕਰਕੇ ਉਰੇ ਆਹ ਦਵਾਖਾਨੇ ਖੋਲ੍ਹੇ ਗਏ ਸੀ ਪਿੱਛੇ, ਇਹ ਉਹਨਾਂ ਦਾ ਜਲੂਸ ਕੱਢਿਆ ਗਿਆ। ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੇ ਜਿਹੜਾ ਸਿੱਖਿਆ ਮਾਡਲ ਫੇਲ ਹੋਇਆ, ਇਕਨੋਮੀ ਮਾਡਲ ਫੇਲ ਹੋਇਆ, ਲੈਂਡ ਪਾਲਿਸੀਆਂ ਫੇਲ ਹੋਈਆਂ ਨੇ ਲੈ ਕੇ ਆਏ ਸੀ ਕਿਸਾਨਾਂ ਦੇ ਹੱਕ 'ਚ, ਤੇ ਅੱਜ ਸਿਹਤ ਮਾਡਲ ਦਾ ਜਲੂਸ ਨਿਕਲ ਗਿਆ। ਮੈਂ ਉਹ ਬੇਨਤੀ ਕਰਨ ਲੱਗਿਆ। ਇੱਕ ਹੋਰ ਤੁਸੀਂ ਪ੍ਰਸ਼ਾਸਨਿਕ ਘਬਰਾਹਟ ਦੇਖੋ, ਮੈਂ ਕੋਈ ਇਸ ਲੋਕਾਂ ਤੇ ਨਹੀਂ ਆਏ, ਸਾਡੇ ਹਲਕਾ ਇੰਚਾਰਜ ਬਜਾਜ ਸਾਹਿਬ, core committee member Raju Khanna ji senior leader ਨੇ, ਜ਼ਿਲ੍ਹੇ ਦੇ ਦੋਹੇ ਪ੍ਰਧਾਨ ਨੇ ਯੂਥ ਦੇ, ਬਿੱਟੂ ਚੱਠਾ ਜੀ ਵੀ ਪਹੁੰਚੇ ਨੇ ਇੱਥੇ, ਸਾਡੇ ਓਬਰਾਏ ਸਾਹਿਬ, ਸਾਰੇ ਸਰਕਲ ਪ੍ਰਧਾਨ ਖੜੇ ਨੇ। ਕਮਾਲ ਦੀ ਗੱਲ, ਮੈਂ ਫੋਨ ਕੀਤਾ ਔਨ ਰਿਕਾਰਡ, ਮੈਂ ਡਾਕਟਰ ਵਿਸ਼ਾਲ ਚੋਪੜਾ ਜੀ ਜੋ ਮੈਡੀਕਲ ਸੁਪਰਡੈਂਟ ਰਜਿੰਦਰਾ ਨੇ, ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੁਹਾਨੂੰ ਮਿਲਣਾ ਜੀ, ਸਾਡੇ ਤੇਰੇ ਮੰਗ ਪੱਤਰ ਦੇਣਾ ਹੈ। ਪਹਿਲਾਂ ਤੁਸੀਂ ਦੇਖੋ, ਜੇ ਮੈਂ ਕਹਿੰਦਾ ਧਰਨਾ ਦੇਣਾ ਹੈ, ਤੁਹਾਨੂੰ ਘੇਰਨਾ ਜਾਂ ਥੋੜਾ ਜਲੂਸ ਕੱਢਣਾ, ਉਹ ਬਣਦਾ ਕੀ? ਸਾਰੇ ਜ਼ਿਲ੍ਹੇ ਦੀ ਪੁਲਿਸ ਪੂਰੀ ਫਿਰਦੀ ਸੀ।
ਪ੍ਰੈਸ਼ਰ ਕੀ ਹੈ, ਕਿਉਂ ਲੱਗਦਾ ਹੈ?
ਪ੍ਰੈਸ਼ਰ ਹੈ ਡਾਕਟਰ ਬਲਬੀਰ ਦਾ ਜਿਹੜਾ ਇਮੇਜ ਫੁੱਟ ਰਹੀ ਹੈ ਲੋਕਾਂ ਦੇ ਵਿੱਚ, ਜਿਹੜਾ ਜੂਸ ਜਿਹੜਾ ਸਿਹਤ ਮਾਡਲ ਦਾ, ਉਹਨੂੰ ਬਚਾਉਣ ਦਾ ਆਉਣ ਵਾਲੀ ਸਾਰੀ ਪੁਲਿਸ ਪੱਬਾਂ ਭਾਰ ਹੋਈ ਪਈ ਸੀ। ਬੈਰੀਕੇਡ ਲਾ ਕੇ ਆਏ ਰੋਕ ਰਹੇ ਜਿਵੇਂ ਅਸੀਂ ਵਾਹਗਾ ਬਾਰਡਰ ਟੱਪਣਾ ਹੁੰਦਾ। ਕਮਾਲ ਦੀ ਗੱਲ ਹੈ, ਤਿੰਨ ਵਾਰ ਕਹਿਣ ਤੋਂ ਬਾਅਦ ਅਸੀਂ ਇੱਕ ਇੱਕ ਡਿਪਟੀ ਸਾਹਿਬ ਸੀਗੇ, ਮੈਂ ਕਿਹਾ ਤੁਰ ਕੇ ਮਿਲ ਲੈਂਦੇ ਆ, ਕਹਿੰਦੇ ਨਹੀਂ ਜਾਣਾ ਹੀ ਨਹੀਂ ਅੰਦਰ, ਕਹਿੰਦੇ ਮੋੜ ਉਹ ਦੱਸਣਗੇ।
ਪੁਲਿਸ ਦੇ ਦੁਆਰਾ ਜੋ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਗਿਆ ਹੈਗਾ ਕਿ ਸਿਰ ਲੱਭ ਲਿਆ ਗਿਆ, ਪਰ ਜਿਹੜੇ ਬੱਚੇ ਦੀ ਧੜ ਹੈਗੀ, ਉਸ ਦੇ ਬਾਰੇ ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਹੈਗੀ। ਕੀ ਲੱਗਦਾ ਨਹੀਂ ਹੈਗਾ ਵੀ ਸ਼ਾਇਦ ਕੁੱਤਿਆਂ ਵਗੈਰਾ ਦੇ ਦੁਆਰਾ?
ਜੇ ਜਿੰਨਾ ਪ੍ਰਸ਼ਾਸਨ Akali Dal ਦੇ ਵਫਦ ਨੂੰ, ਮੈਂ ਫੇਰ ਵੀ ਬੇਨਤੀ ਸੁਣੋ, ਵਫਦ ਸੱਤ ਬੰਦਿਆਂ ਦਾ ਵਫਦ ਰੋਕਣ ਲਈ ਜ਼ੋਰ ਲਾਇਆ ਨਾ ਜ਼ੋਰ ਕਿਤੇ ਪਹਿਲਾਂ ਲਾਇਆ ਹੁੰਦਾ ਤਾਂ ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦਾ ਉਹਦਾ ਖੁਲਾਸਾ ਉਹਦਾ ਵੀ ਹੋ ਜਾਣਾ ਸੀ। ਚਲੋ ਮੈਂ ਉਹ ਗੱਲ 'ਚ ਨਹੀਂ ਜਾਣਾ ਚਾਹ ਰਿਹਾ ਕਿਉਂਕਿ ਹਜੇ ਪ੍ਰਸ਼ਾਸਨ ਨੂੰ ਸਮਾਂ ਦੇਣਾ ਚਾਹੀਦਾ। ਉਹ ਤੇ ਵੀ ਅਸੀਂ ਦੇਖਾਂਗੇ, ਸੰਜੀਦਾ ਹੈਗਾ ਸੀ, ਉਹ ਤੇ ਸੰਗਿਆਨ ਲਵਾਂਗੇ। ਅੱਜ ਤਾਂ ਅਸੀਂ ਸਿਰਫ ਮੰਗ ਪੱਤਰ ਦੇਣ ਆਏ ਸੀ ਤੇ ਸਿਹਤ ਮਾਡਲ ਦਾ ਉਹਨੂੰ ਨਮੂਨਾ ਪੇਸ਼ ਜਿਹੜਾ ਹੋਇਆ ਉਰੇ, ਤੇ ਮੈਂ ਤਾਂ ਕਹਿੰਦਾ ਕਹਿੰਦੇ ਐਮਐਸ ਸਾਹਿਬ ਨੇ ਐ ਕਿਹਾ, ਪੁਲਿਸ ਅਫਸਰ ਦੱਸਦਾ ਕਿ ਮੈਡੀਕਲ ਸੁਪਰਡੈਂਟ ਨੇ ਕੀ ਕਿਹਾ, ਉਹਨਾਂ ਦੀ ਡਾਕ ਲੈ ਕੇ ਪੁਲਿਸ ਅਫਸਰ ਆਏ ਨੇ। ਬੜੀ ਹੈਰਾਨੀ, ਸ਼ਰਮ ਤੇ ਸ਼ੇਮ ਦੀ ਗੱਲ ਹੈ। ਮੈਂ ਕਿਹਾ ਆਪਣੀ ਝਾੜੂ ਸਰਕਾਰ ਸ਼ੇਮ ਸ਼ੇਮ, ਸਿਹਤ ਮੰਤਰੀ ਸ਼ੇਮ ਸ਼ੇਮ ਤੇ ਸਿਹਤ ਮਾਡਲ ਸ਼ੇਮ।
ਆ ਜਾਓ ਬਜਾ ਸਾਹਿਬ। ਬਜਾਜ ਸਾਹਿਬ, ਕੀ ਕਹੋਗੇ, ਅੱਜ ਪੁਲਿਸ ਨੇ ਰੋਕ ਲਿਆ ਮੈਮੋਰੈਂਡਮ ਦੇ ਨਾਲ?
ਇਸ ਸਮੇਂ ਜਿਹੜੇ ਪੰਜਾਬ ਦੇ ਵਿੱਚ ਪਾਣੀ ਦੀ ਸਥਿਤੀ ਬਣੀ ਹੋਈ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕੀ ਵਾਪਰਿਆ ਏਰੀਆ ਡੁੱਬਿਆ ਹੋਇਆ?
ਦੇਖੋ, ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ, ਬਹੁਤ ਲੰਮੇ ਸਮੇਂ
ਪਟਿਆਲਾ ਦੇ ਰਾਜਿੰਦਰਾ ਹਸਪਤਾਲ ਵਿਖੇ ਵਾਪਰੀ ਘਟਨਾ ਤੋਂ ਬਾਅਦ ਅੱਜ Akali Dal ਦਾ ਜਿਹੜਾ ਡੈਲੀਗੇਟ ਹੈ ਉਹ ਇੱਥੇ ਪਹੁੰਚਿਆ।
ਪੰਜਾਬ ਦੇ
ਕਿਸ ਤਰ੍ਹਾਂ ਉਹਨਾਂ ਦੀ ਮੰਗ ਹੈ, ਕੀ ਕਹਿਣਾ ਚਾਹੁੰਦੇ ਆ? ਰਾਜੂ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਪਹਿਲਾਂ ਨੈਟ ਨੈਟ ਦੀ ਸਮੱਸਿਆ ਆ ਗਈ ਸੀ ਥੋੜੀ ਜਿਹੀ, ਥੋੜਾ ਬਰੀਫ ਕਰ ਲਓ।
ਆਵਾਜਾਈ ਬੰਦ ਹੋ ਗਈ, ਪ੍ਰਸ਼ਾਸਨ ਨਾਲ ਸੰਪਰਕ ਟੁੱਟ ਗਿਆ, ਪਾਣੀ ਦਾ ਬੁਰਾ ਪਾਣੀ ਆ ਗਿਆ।
ਵੈਸੇ ਪਹਿਲਾਂ
ਉਹ ਫਸਲਾਂ ਇੱਕ ਤੁਰੰਤ ਜਿਹੜੇ ਫ- ਫਸਲਾਂ ਉੱਥੇ ਨਾ ਪਸ਼ੂਆਂ ਵਾਸਤੇ ਪੱਠੇ ਨੇ ਕੋਈ ਚਾਰਾ, ਨਾ ਲੋਕਾਂ ਤੱਕ ਕੋਈ ਰਾਸ਼ਨ ਪਹੁੰਚ ਰਿਹਾ।
ਸਰਕਾਰੀ ਮਹਿੰਦਰਾ
ਦੇਖੋ, ਸੀਐਮ ਤਾਂ ਫਿਰ ਰਿਹਾ ਆਪਣੇ ਪਰਿਵਾਰ ਨਾਲ ਅ, ਮੌਜ ਮਸਤੀ ਮਾਰਦਾ ਤੇ ਸ਼੍ਰੋਮਣੀ ਅਕਾਲੀ ਪ੍ਰਧਾਨ Sukhbir Singh Badal ਆਪਣੇ ਜੇਬ ਤੋਂ ਪੈਸੇ, ਡੀਜ਼ਲ ਦੇ ਪੈਸੇ ਦੇ ਰਹੇ ਨੇ, ਕਿਤੇ ਪੱਠੇ ਭੇਜ ਰਹੇ ਨੇ, ਕਿਤੇ ਤੂੜੀ ਭੇਜ ਰਹੇ ਨੇ, ਕਿਤੇ ਮੈਡੀਕਲ ਸਹੂਲਤਾਂ ਭੇਜ ਰਹੇ ਨੇ, ਕਿਤੇ ਦਵਾਈਆਂ ਭੇਜ ਰਹੇ ਨੇ, ਕਿਤੇ ਰਾਸ਼ਨ ਭੇਜ ਰਹੇ ਨੇ। ਸਰਕਾਰ ਕੀ ਦਾ ਆਪਣੀ ਸਰਕਾਰ ਤਾਂ ਹੈ ਹੀ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਅੱਜ ਪੂਰੀ ਤਰ੍ਹਾਂ ਪਛਤਾ ਰਹੇ ਨੇ ਵੀ ਕਿਹੜੀ ਸਰਕਾਰ ਬਣਾ ਲਈ ਅਸੀਂ, ਕਿਹੜਾ ਕੇਜਰੀਵਾਲ, ਭਗਵੰਤ ਮਾਨ, ਇਹਨਾਂ ਦੇ ਕਿਹੜੇ ਕੋਈ ਐਮਐਲਏ ਲੱਗਿਆ, ਕੋਈ ਮੰਤਰੀ ਲੱਗਿਆ ਜਾਂ ਹੜ੍ਹਾਂ ਵਾਲੇ ਪਾਸੇ ਗਿਆ ਹੋਵੇ? ਸਿਰਫ ਫੋਟੋ ਖਿਚਾ ਕੇ ਆਪਣੀ ਕਾਰਵਾਈ ਕਰਕੇ ਗਏ ਨੇ। ਕਿਸੇ ਨੇ ਪਜਾਮਾ ਤੱਕ ਨਹੀਂ ਟੰਗਿਆ ਹੈ। ਸੀਐਮ ਜਾ ਕੇ ਵੱਡੀ ਵੱਡੀ ਗੱਲਾਂ ਕਰ ਰਿਹਾ ਭਗਵੰਤ ਮਾਨ ਵੀ ਅਸੀਂ ਮੈਂ ਜਹਾਜ਼ ਨਹੀਂ ਲੈ ਕੇ ਜਾਣਾ, ਜਹਾਜ਼ ਸਮਾਨ ਲਈ ਜਾਣਗੇ ਕਿਹੜੇ ਮੂੰਹ ਨਾਲ? ਲੋਕਾਂ ਨੇ ਲੋਕਾਂ ਨੇ ਕੱਪੜੇ ਪਾ ਲੈਣੇ ਇਹਨਾਂ ਦੇ। ਇਸ ਕਰਕੇ ਸਰਕਾਰ ਆਪਣੀ ਮੌਜ ਮਸਤੀ ਲੱਗੀ ਹੋਈ ਹੈ। ਜ਼ਿਆਦਾ ਉਹ ਸਮਝ ਚੁੱਕੇ ਨੇ ਕਿ ਦੁਬਾਰਾ ਅਸੀਂ ਪੰਜਾਬ ਚ ਆਉਣਾ ਨਹੀਂ, ਪੰਜਾਬ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇਸ ਕਰਕੇ ਸਰਕਾਰ ਨੇ ਲੋਕਾਂ ਨੂੰ ਸਰਕਾਰ ਦੇ ਐਮਐਲਏ ਬੁਰੀ ਤਰ੍ਹਾਂ ਕਰਪਸ਼ਨ ਤੇ ਜ਼ੋਰ ਲੱਗੇ ਹੋਏ ਨੇ।
ਆਉਣਗੀਆਂ।
ਨਸ਼ਿਆਂ ਦੀ ਗੱਲ ਕਰ ਲਓ, ਪਿੰਡਾਂ 'ਚ ਕਮੇਟੀਆਂ ਬਣਾ ਰਹੇ ਨੇ, ਨਸ਼ੇ ਨਸ਼ੇ ਦੀ ਸਪਲਾਈ ਘਰ ਘਰ ਹੋ ਗਈ। ਅੱਜ ਜਿਹੜੇ ਲੋਕਾਂ ਦੇ ਘਰ ਢਾਹ ਰਹੇ ਨੇ, ਘਰ ਕੀ ਢਾਹ ਰਹੇ ਨੇ? ਕਿਸੇ ਕਿਸੇ ਦਾ ਸ਼ਾਮਲਾਟ ਘਰ ਆ, ਜਿਹੜਾ ਕਿਤੇ ਘਰ ਆ, ਸਿਰਫ ਲੋਕਾਂ ਦੀਆਂ ਅੱਖਾਂ
ਨੇ ਆਇਆ ਸਾਨੂੰ ਘੇਰ ਲਿਆ ਬੈਰੀਕੇਡ ਲਾ ਕੇ, ਜਿਵੇਂ ਅਸੀਂ ਕੋਈ
ਇਹ ਕਰਦੇ ਨੇ ਸਰਕਾਰ ਸ਼ਾਇਦ ਕੋਈ ਪੰਜਾਬ ਦੇ ਲੋਕਾਂ ਦੀ ਠੱਗੀ ਮਾਰ ਰਹੀ ਹੈ। ਆਹ Akali Dal ਨੇ ਮੋਰਚਾ ਕਿਹਾ, ਫਿਰ ਧਰਨੇ ਵੱਡੇ ਵੱਡੇ ਲੱਗੇ ਤਾਂ ਸਰਕਾਰ ਨੂੰ ਡਰਦੇ ਵਾਪਸ ਲੈਣੀ ਪੈ ਗਈ ਹੈ। ਸੋ ਇਸ ਕਰਕੇ ਸਰਕਾਰ ਦਾ ਕੰਟਰੋਲ ਦਿੱਲੀ ਵਾਲਿਆਂ ਦਾ ਹੋ ਗਿਆ। ਦਿੱਲੀ ਵਾਲਿਆਂ ਨੇ ਕਦੇ ਪੰਜਾਬ ਦੀ ਗੱਲ ਨਹੀਂ ਕਰਨੀ, ਉਹਨਾਂ ਦਾ ਆਪਣਾ ਟਾਈਮ ਪਾਸ ਕਰਕੇ, ਮੌਜ ਮਸਤੀ ਕਰਕੇ ਪੈਸੇ ਲੁੱਟ ਕੇ ਪੰਜਾਬ ਵਿੱਚ ਚਲੇ ਜਾਣੇ ਨੇ। ਸਾਨੂੰ ਪੰਜਾਬ ਦੇ ਲੋਕਾਂ ਨਾਲ ਹਮਦਰਦੀ ਆ। ਪੰਜਾਬ ਸਾਡਾ, ਪੰਜਾਬ ਆਪਣੇ ਲੋਕਾਂ ਦਾ। ਚਲੋ ਲੋਕ ਗੁੰਮਰਾਹ ਕੇ ਵੋਟਾਂ ਪਾ ਕੇ, ਪਰ ਲੋਕ ਪਛਤਾ ਰਹੇ। ਇਹ ਸਰਕਾਰ ਦੇ ਐਮਐਲਏ ਦਾ ਘਿਰਾਓ ਵੀ ਕਰਨ ਕਰਨਗੇ ਲੋਕ, ਮੰਤਰੀ ਦਾ ਘਿਰਾਓ ਕਰਨਗੇ, ਸੀਐਮ ਦਾ ਘਿਰਾਓ ਕਰਨਗੇ। ਜਿਹੜਾ ਜਿਹੜੀ ਗੱਲਾਂ ਸੀਐਮ ਵੱਡੇ ਵੱਡੇ ਕਰਦਾ ਸੀ ਨਾ ਵੀ ਲੋਕਾਂ ਨੇ ਲੋਕਾਂ ਜਾਣਾ ਜਾਣ ਨਹੀਂ ਦੇਣਗੇ, ਹੁਣ ਆਪ ਜਾ ਕੇ ਦਿਖਾਓ। ਜਿਹੜਾ ਐਮਐਲਏ ਡਾਕਟਰ ਬਲਬੀਰ ਨੂੰ ਮੈਂ ਕਹਿੰਦਾ ਆ, ਜਿਹੜੇ ਹਰ ਏਰੀਆ ਜਾ ਕੇ ਦਿਖਾਉਣ, ਉੱਥੇ ਜਾ ਕੇ ਫੋਟੋ ਖਿਚਾ ਕੇ ਆ ਕੇ ਆ ਜਾਣਗੇ। ਜਿਹੜੇ ਪਜਾਮਾ ਉੱਪਰ ਪੈਂਟ ਉੱਪਰ ਟੰਗੀ ਆ, ਜਾ ਕੇ ਉੱਥੇ ਡੰਗਰਾਂ ਡੰਗਰ ਲੋਕਾਂ ਨੇ ਮਰ ਗਏ, ਹਮਦਰਦੀ ਕੀਤੀ ਜਾ ਸਕੇ, ਉਹ ਇਹ ਗਿਆ ਹੀ ਨਹੀਂ ਕਿਸੇ ਪਾਸੇ। ਇਸ ਕਰਕੇ ਸਰਕਾਰ ਦਾ ਫੇਲਿਅਰ, ਇਹਦੀ ਸਾਰੀ ਨਿਖੇਧੀ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਆ, ਚਾਹੇ ਕੋਈ ਰਾਜਸੀ ਗੱਲ ਆ, ਚਾਹੇ ਕੋਈ ਪੰਥਕ ਗੱਲ ਹੁੰਦੀ ਹੈ, ਸੋਚ ਸਮਝ ਕੇ ਇਹ ਠੱਗਾਂ ਤੋਂ ਬਚਣਾ ਚਾਹੀਦਾ। ਚਾਹੇ ਪੰਜਾਬ ਦੇ ਠੱਗ ਨੇ, ਚਾਹੇ ਦਿੱਲੀ ਦੇ ਠੱਗ ਨੇ, ਇਹਨਾਂ ਤੋਂ ਬਚਣਾ ਚਾਹੀਦਾ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਤਾਂ ਪੰਜਾਬ ਦੋਨੇ ਹੱਥਾਂ ਨਾਲ ਪੰਜਾਬ ਲੁੱਟ ਰਿਹਾ। ਇਸ ਕਰਕੇ ਇਹ ਸਰਕਾਰ ਨੂੰ ਇੱਥੇ ਰਹਿਣ ਦਾ, ਸੱਤਾ ਰਹਿਣ ਦਾ ਕੋਈ ਹੱਕ ਨਹੀਂ। ਤੁਰੰਤ ਭਗਵੰਤ ਮਾਨ ਨੂੰ ਅਸਤੀਫਾ ਦੇਣਾ।